ਸਾਗ ਤੋੜਾਂਗੇ ਅੱਜ, ਬਣੂ ਸਾਗ।
ਆ ਫੜ ਨੂਰ,
ਆਪਾਂ ਆ ਗਏ ਖੇਤ 'ਚ ਸਾਗ ਤੋੜਨ।
ਇੱਥੇ ਨੂੰ ਹੱਥ ਨਾ ਲਾਈ।
ਥੋੜਾ
ਨਾ ਨਾ, ਹੱਥ ਫੜ ਕੇ ਰੱਖ ਲਈ, ਉਧਰ ਪਾਲਕ ਵੱਢਾਂਗੇ। ਬਸ ਇੱਥੇ ਹੀ ਤੋੜ ਲੈਣੇ ਠੰਡ ਨਾਲ।
ਆਹ ਲਸਣ ਦੇ ਪੱਤੇ ਕਾਹਦੇ ਨਾਲ ਪੀਲੇ ਪੀਲੇ ਹੋ ਗਏ? ਕੋਰੇ ਨਾਲ।
ਹੋਰ
ਲੈ ਲੈ ਲੈ, ਖੜੀ ਹੋ ਗਈ ਤੀ।
ਗਈ ਨੂਰ ਤੂੰ ਇੱਥੇ ਖੜ, ਦੋ ਜਣੇ ਇੱਥੇ ਖੜ ਕੇ
ਹਨਾ ਲਸਣ ਆਪਣਾ, ਲਸਣ ਦੇ ਪੱ ਨੂਰ ਕਿਉਂ ਚੌੜ ਕਰਦੀ ਆ? ਰੋੜਿਆਂ ਤੇ ਗਿਰ ਕੇ ਸੱਟ ਲੱਗੂ।
ਛੱਟ ਲੱਗੂਗੀ ਫਿਰ।
ਆਹ ਦੇਖੋ ਲਸਣ ਦੇ ਪੱਤੇ ਪੀਲੇ ਪੀਲੇ ਹੋ ਗਏ।
ਠੰਡ ਆ।
ਕੇ
ਮੈਂ ਸੱਚੀ ਤੋੜਨਾ ਤੇ ਪਹਿਲਾਂ ਨਹਾਉਣ ਨੂਣ ਲੱਗ ਗਈ, ਪਹਿਲਾਂ ਨਹਾਉਣ ਲੱਗ ਗਈ, ਨਹੀਂ ਤਾਂ ਪਹਿਲਾਂ ਹੀ ਤੋੜ ਲੈਣਾ ਤਾਂ।
ਹੈਂ ਹਾਂ,
ਹੁਣ ਮਾੜਾ ਜਿਹਾ
ਤੈਨੂੰ ਕੀ ਝੱਲ ਚੜਿਆ ਤਾਂ ਸਾਗ ਦਾ?
ਮੈਂ ਚਲੋ ਹੁਣ ਦਾਲ ਸਬਜ਼ੀਆਂ ਰੋਜ਼ ਕੀ ਕਰੀ ਜਾਵੇ ਭਈ, ਅੱਕੇ ਪਏ ਆ।
ਹਾਂ
ਅੱਜ ਸੱਚੇ ਕੁੱਤੇ ਆ ਗਏ ਇਧਰ। ਪਾਪਾ ਕਹਿੰਦੇ ਕਹਿੰਦੇ ਤੈਨੂੰ ਕੁੱਤਿਆਂ ਨੇ ਖਾ ਜਾਣਾ।
ਫੇਰ ਤੇਰੀ ਮਾਂ ਕਹਿੰਦੀ ਮੈਂ ਕੱਲੀਓ ਸਾਗ ਤੋੜ ਲਿਆਉਂਦੀ ਹਾਂ। ਮੈਂ ਕਿਹਾ ਕੁੱਤੇ ਖਾ ਜਾਣਗੇ ਜੇ ਮੈਂ ਨਾ ਗਿਆ। ਇੰਨੇ ਕੁ ਕੁੱਤੇ ਆ ਜਾਂਦੇ ਆ ਉਰੇ।
ਮੈਂ ਤਾਂ ਕੱਦੀ ਮੈਂ ਤਾਂ ਸੁਣ ਕੇ ਕੱਦੀ ਭੱਜ ਜਾਣਾ ਤਾਂ ਘਰ ਨੂੰ।
ਹਾਂ ਭੱਜ ਜਾਣਾ ਤਾਂ। ਆਉਂਦੇ ਵੀ ਦਾਰ 'ਚ ਆ ਇਹ, ਡਾਰਾਂ 'ਚ।
ਹਾਂ, ਉੱਧਰ ਸੱਤ ਅੱਠ ਤੇ
ਫੇਰ
ਆਪਾਂ ਅੰਦਰ ਖੜੇ ਤੇ ਜਾਵਾਂਗੇ।
ਆ ਦੇਖੋ, ਇਹ ਪੱਤੇ ਨਾ ਇੱਥੋਂ ਆ ਦੇਖੋ ਵਿੱਚੋਂ ਜਾਮਣੀ ਹੋ ਗਈ ਦੇ।
ਠੰਡ ਨਾਲ ਹੋ ਗਏ, ਠੰਡ ਨਾਲ।
ਕੋਰਾ ਜ਼ਿਆਦਾ ਪੈਂਦਾ, ਹਵਾ ਚੱਲਦੀ ਆ, ਹਵਾ ਕਿੰਨੀ ਚੱਲਦੀ ਆ ਦੇਖ ਲਓ, ਟੱਲੀ ਦਰਖਤ ਕਿਵੇਂ ਹਿੱਲਦੇ ਆ।
ਬਹੁਤ।
ਨੂਰ ਜਿੱਪ ਨਹੀਂ ਲਾਈ ਹੋਈ ਤਾਂ
ਲਓ
ਨੂਰ ਬਚ ਜਾ,
ਬਚ ਜਾ ਬਚ ਜਾ ਸਾਰਾ ਸਿਆਲ ਆ। ਜਨਵਰੀ ਫਰਵਰੀ ਬੈੱਡ ਪਰੇ ਲੰਘ ਜਾਣੀ ਆ।
ਟੀਕੇ ਵੀ ਨਹੀਂ ਲਵਾ ਹੋਣੇ ਤੇਤੋਂ।
ਮੈਂ ਤਾਂ ਤਾਂ ਦੇਖ ਨਹੀਂ ਹੁੰਦਾ, ਠੀਕ ਗੱਲ। ਵਾਹ ਕੀ ਹੈ?
ਉਹੀ ਗੱਲ ਆ,
ਦੇਖ ਥੋੜਾ ਹੋਣਾ ਲਵਾ ਹੋਣਾ ਉਹ ਤਾਂ।
ਉਹ ਤਾਂ ਛੱਤੋਂ ਨਹੀਂ ਦੇਖ ਹੋਣੇ।
ਕਿਉਂ ਸਾਨੂੰ ਦੇਖਣ ਨੂੰ ਕੀ ਹੈ,
ਠੀਕ ਆ,
ਛੱਡੇ ਹੋਣੀ ਅਸੀਂ।
ਪਰ ਪੁੱਛੂਗਾ ਕੌਣ ਹੈ?
ਉਧਰੋਂ ਤੋੜ ਲਾ ਜੇ ਉੱਥੋਂ ਤੋੜਨਾ ਗਾਹਾਂ ਤੋਂ।
ਨਾ ਨਾ, ਬਸ ਇੱਥੇ ਹੀ ਹੋ ਜਾਣਾ। ਪੁੱਛੂਗਾ ਕੌਣ? ਡਾਕਟਰ ਪੱਕਾ ਹੀ ਛੱਡ ਆਉਣੀ ਆ ਵੀ ਰੱਖੋ।
ਅਸੀਂ ਆਪਦਾ ਘਰੇ ਨਹੀਂ ਕੋਈ ਕੰਮ ਦੇਖਣਾ।
ਹਾਂ, ਅਸੀਂ ਠੰਡ 'ਚ ਜ਼ਰੂਰ ਬੈਠਾਂਗੇ ਜਦ ਬੱਚੇ ਨੇ ਕੱਪੜਾ ਨਹੀਂ ਪਾਉਣਾ ਕਹੇ ਤਾਂ।
ਆਹ ਤੋੜਵਾ ਵੀ ਤਾਂ ਆਹ ਆਹ ਚੌੜਾ ਜਿਹਾ ਪੱਤਾ
ਆਹ ਵਾਲਾ।
ਆਹ ਕਿੰਨਾ ਵਧੀਆ ਬੂਟਾ। ਨਾ ਆਹ ਨਹੀਂ, ਆਹ ਆਹ
ਕਿਹੜਾ?
ਆਹਾ,
ਆਹ ਇਹ ਰਾਜੀ ਚਟਾਲੀ ਦੇ ਪੱਤੇ ਕਰੇ ਆ।
ਆਹ ਆਹ ਆਹ
ਹਾਂ ਦੀਦੀ ਵਧੀਆ।
ਇੱਕ ਆਹ ਤੋੜ ਲਾ ਦੇ, ਕਿੰਨਾ ਵਧੀਆ।
ਆਪਾਂ ਨੂੰ ਤਾਂ ਕੋਈ ਚੱਕਰ ਨਹੀਂ ਪੱਤੇ, ਆਪਾਂ ਕਿਹੜਾ ਗੰਦਲੇ ਆਏ ਆ ਵੀ ਗੰਦਲੇ ਤੋੜਨੇ ਨੇ।
ਆਹ ਦੇਖੋ, ਠੰਡ ਤੇ ਸੁੰਡੀਆਂ ਨੇ ਪੱਤੇ ਗੋਲ ਕਰਤੇ
ਸੁੰਡੀਆਂ ਨੇ ਨੀ ਕਰੇ ਕੋਰੇ ਨਾਲ, ਸੁੰਡੀਆਂ ਨੇ ਵਿਚਾਰੀਆਂ ਨੇ ਮਰਨਾ ਹੈ ਜੀ ਠੰਡ 'ਚ ਨਿਕਲ ਕੇ।
ਗੋਲ।
ਜਾਨਵਰ ਵੀ ਕੋਈ ਦਿਸਦਾ ਨਹੀਂ।
ਕੋਰੇ ਕਰਕੇ ਸਰੋਂ ਖੜੀ ਹੈ ਜਿਹੜੀ ਖੜੀ ਹੈ, ਵੱਧਦੀ ਹੈ ਸਰੋਂ ਤਾਂ, ਪਰ ਬਥੇਰੀ ਆ ਕਿੰਨੀ ਵਧੀ ਹੋਈ ਆ। ਬਿੱਟਾ ਗਾਂ ਸਾਡੀ ਸਰੋਂ ਨਹੀਂ ਵੱਧਦੀ। ਆਹ ਤਾਂ ਪੱਟ ਲਾ ਮੂਲੀਆਂ।
ਪੈਸੇ ਨਹੀਂ, ਉਹਨਾਂ ਨੂੰ ਥੋੜਾ ਕੁਛ ਨਹੀਂ
ਮੂਲੀਆਂ ਪਟਲਾ ਨਾਲ
ਨਹੀਂ।
ਖੜ ਇੱਥੇ ਨੂਰ, ਤੂੰ
ਅੰਮਾ ਫਿਰ ਉੱਥੇ ਖੜ ਜਾ, ਇੱਥੇ ਖੜ ਜਾ।
ਖੜੀ ਰਹਿ ਇੱਥੇ।
ਕੁੱਤਾ ਬਹੁਤ ਜ਼ਿਆਦਾ ਨੇ।
ਕਲੋਨੀਆਂ 'ਚੋਂ ਭੌਂਕਦਿਆਂ ਦੀ ਆਵਾਜ਼ ਉਰੇ ਆਉਂਦੀ ਆ।
ਹੈਂ?
ਕਲੋਨੀਆਂ 'ਚ ਕੁੱਤੇ ਭੌਂਕਦਿਆਂ ਆਵਾਜ਼ ਉਰੇ ਆਉਂਦੀ ਆ।
ਤਾਂ ਨਹੀਂ ਜਰਾਬਾਂ ਪਾ ਕੇ ਆਈ ਤੇ ਸ਼ਗਨ ਨਾਲ ਭਿੱਜ ਜਾਣੀ। ਮੈਂ ਇੱਥੇ ਖੜੀ, ਤੁਸੀਂ ਵੀ ਇੱਥੇ ਖੜ ਜਾਓ।
ਮੈਂ ਤਾਂ ਬੂਟ ਖੋਲ ਦੇਣੇ ਆ। ਚੱਲ ਗਾਂਹ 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 ਗਾਂਹ।
ਇੱਥੇ ਕੋਲ ਇੱਥੇ ਤਾਂ ਹੈਗੀ ਆ।
ਆਤੀਆਂ ਉਰੇ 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 ਸਾਹਮਣੇ, ਮੇਰੇ ਸਾਹਮਣੇ ਨਹੀਂ ਜਾਈ।
ਇੰਨੀ ਠੰਡ ਚ ਮੂਲੀ
ਵਧੀਆ ਲੱਗਦੀ ਆ ਸਾਗ ਨਾਲ। ਦੋ ਤਿੰਨ ਪਟਲਾ, ਇੱਕ ਹੋਰ ਪਟਲਾ ਸਵੇਰੇ ਖਾ ਲਾਂਗੇ।
ਬਸ ਬਹੁਤ ਇੱਕ
ਇੱਧਰਲੇ ਪਾਸੇ ਇੱਧਰ ਆਹ ਤੇਰੇ ਹੱਥ ਕੋਲ। ਹਾਂ ਹਾਂ, ਆਦੇ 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 ਆਦੇ। ਇਹ ਤਾਂ ਰੋਟੀਆਂ 'ਚ ਪਾ ਲਵੇ। ਇਹਦੇ ਨਾਲ ਇੱਕ ਪਰਲੇ ਪਾਸੇ ਨੂੰ ਥੋੜ੍ਹੀ ਜਿਹੀ
ਬਸ ਬਹੁਤ ਆ ਦੋ। ਚਲੋ
ਆ ਉੱਥੇ ਸਿੱਟ ਫਿਰ ਇਹਨਾਂ ਨੂੰ ਵੱਢ ਕੇ ਕੁਛ ਉੱਥੋਂ ਵਿੱਚ ਪੈ ਜਾਣਗੇ। ਨਹੀਂ ਇਹ ਤਾਂ ਇੱਥੇ ਹੀ ਪਏ ਰਹਿ ਜਾਣੇ ਆ। ਜਿੱਥੋਂ ਹਰਾ ਵੱਢਾਂਗੇ ਨਾ ਕੱਲ੍ਹ ਨੂੰ, ਉੱਥੋਂ ਪੰਡ 'ਚ ਪੈ ਜਾਂਦੇ ਆ ਫਿਰ। ਸ਼ੀਤ ਲਹਿਰੇ ਚੱਲਦੀ ਆ। ਆ ਫਲੀ ਮਟਰ ਨਹੀਂ ਲੱਗੇ ਇਹਨਾਂ ਨੂੰ ਤੇਰੇ ਨੂੰ?
ਨਾ
ਮੈਂ ਵੀ ਤੇਰੇ ਫਲੀ ਮਟਰ ਕਿੱਥੇ ਲਾਏ ਆ? ਆਹ ਦੇਖੋ ਬੱਟ ਪਰ। ਇਹ ਮੈਂ ਵੀ ਆ ਗਿਆ ਉਹ ਇੱਕ ਆਦੇ ਇੱਕ ਆਦੇ ਤਿੰਨ ਚਾਰ ਬੂਟੇ ਆ ਇਹ। ਇੱਥੇ ਤਾਂ ਨਹੀਂ ਖੜੀ ਫਲੀ ਮਟਰ ਪਰ।
ਖੜ ਨਹੀਂ ਹੁੰਦਾ, ਨਹੀਂ
ਚੱਲ
ਖੜ ਨਹੀਂ ਹੁੰਦਾ, ਠੰਡਾ ਹੋਇਆ ਪਿਆ, ਬਹੁਤ ਠੰਡਾ।
ਹਾਂ, ਆਹੋ ਬਥੇਰੇ ਉੱਗੇ ਹੋਏ, ਤੂੰ ਚੱਲ ਚੱਲ ਉਧਰ ਬੈਕ।
ਏ ਨੂਰ
ਗਾਜਰਾਂ ਦਾ ਛੀਜਾ
ਭੱਜਾ ਘਰ ਨੂੰ। ਨਹੀਂ ਨਹੀਂ ਨਾ।
ਛੀਜਾ ਨਾ ਉਹ ਗੱਲ ਕਰਦਾ ਵੀ ਮੋਟਾ ਹੋ ਗਿਆ ਇਹ ਗਾਜਰਾਂ ਦਾ।
ਹਾਂ ਚਲੋ
ਚਲੋ ਜੈ ਹੋ।
ਬੈਠ ਉਹ ਸੁੱਟ ਲੈਣੀ ਮੈਂ ਕਿਸੇ ਦੇ
ਜੇ ਹੋ ਹਾਂ
ਕਮਾਨੀ ਹੈ ਮਹਾ ਮਹਾ ਤਾਂ ਠੰਡ ਚ ਬਾਹਰ ਕੇ ਪਾਸੇ ਸੁੱਟ ਲੈਣੀ ਹੈ।
ਛੱਡ ਕੇ ਆਉਣੀ ਆ ਰੇੜੀ?
ਹੋਰ
ਛੱਡ ਕੇ ਆਉਣਾ।
ਮੈਂ ਚਾਹ ਚੱਲ
ਤੂੰ ਆਪਦੀ ਚਾਹ ਤਾਂ ਲਈ, ਮੈਂ ਰੇੜੀ ਛੱਡਣੀ।
ਖਾ ਕੇ
ਚਲੋ ਆਪਣੀ ਚੀਜ਼ ਖਾ ਕੇ ਮੰਮਾ ਤੋਂ ਕਿਉਂ ਨੇ।
ਇਹ ਦੇਖੀਏ ਪਾਲਕ
ਸਾਡੇ ਨਾ ਕੋਈ ਚੀਜ਼,
ਨੂੰ ਮੈਂ ਕਰਦਾ ਫਟਾਫਟ ਫਟ ਹੱਥ ਲਾਲ ਹੋਏ
ਫੜਾ ਦੇ ਕਰਾਂ ਫਟਾਫਟ।
ਸਾਡੇ
ਪਏ ਨੇ।
ਖੜ੍ਹ ਨਹੀਂ ਹੁੰਦਾ ਤੇਰੀ ਮਾਂ ਤੋਂ,
ਕੋਈ ਚੀਜ਼ ਬਚਦੀ ਨਹੀਂ ਹੈਗੀ। ਆ ਦੇਖੋ, ਅੰਦਰ ਤੋਂ ਤਿੰਨ ਖਾਧਿਆ, ਉਰੇ ਵੀ ਖਾਤਾ।
ਖਾ ਤਾਂ ਨਹੀਂ ਹੁੰਦਾ, ਖਾ ਲਿਆ ਹੁੰਦਾ। ਮਾਂ ਵੀ ਧਨੀਏ ਦੇ ਉੱਪਰ ਕਿਵੇਂ ਪੈਰ ਧਰ ਕੇ ਗਈਆਂ।
ਅਮਾ ਹਮੇਸ਼ਾ ਅੰਦਰ ਜਾਈਦਾ।
ਕੁਛ ਨਹੀਂ ਦੀਦਾ।
ਹਾਂ ਦੀਂਦਾ ਨਹੀਂ।
ਤੂੰ ਬਾਹਰ ਚੱਲ ਨੂਰ, ਤੰਨੇ ਤਾਂ ਉੱਠ ਖੜਨਾ।
ਨੂਰ ਬਾਹਰ ਆ। ਆ ਵੱਡਾ ਚੋਟ ਚੋਟ ਪੱਤੇ ਕਿੱਧਰ ਨੂੰ ਗਈਆਂ ਪੁੱਠੇ ਪਾਸੇ ਨੂੰ? ਆ ਪਹਿਲੀ ਲਾਈਨ ਚੋਂ ਵੱਢ। ਇਹਨੂੰ ਮਿੱਧੇ ਦੀ ਫਿਰੀ ਜਾਂਦੀ ਆ।
ਤੁਸੀਂ ਨਾ ਘਰੇ ਜੇ ਤੁਹਾਡੇ ਉਹ ਫੜ ਕੇ
ਕੱਟਦੇ ਵੀ
ਆਹ ਫੁੱਲ
ਦੇ।
ਲਾ ਕੱਟੇ ਤੇ ਨਹੀਂ ਤੋੜਨੇ ਵਾਲੇ
ਗੋਭੀ ਹੋ ਗਈ ਆਪਣੀ। ਤੇ ਸਿੰਗਰੇ ਦਾ ਬਾਈ ਆਪਣੇ ਪੱਕੇ ਗਏ ਆ। ਦੇਖੋ ਕਿੰਨੀ ਕਿੰਨੀ ਮੋਟੀ ਫਲੀ ਹੋ ਕੇ ਪੱਕ ਗਏ।
ਇਹ ਤਾਂ ਕੁਝ ਉਹ ਉਧਰ ਜ਼ਿਆਦਾ।
ਆਹ ਦੇਖੋ ਪੱਕ ਗਏ, ਠੀਕ ਆ। ਆਹ ਲਸਣ ਮਾਪੀ ਤਾਂ ਹਲੇ ਕਾਮਯਾਬ ਆ, ਪਰ ਇਹ ਵੀ ਥੋੜਾ ਥੋੜਾ ਪੀਲਾ ਹੋ ਗਿਆ।
ਯਾਨੀ ਉਹਦੇ ਨਾਲ ਤਾਂ ਵੱਧ ਬੜਾ ਹੋ ਗਿਆ।
ਹਾਂ, ਉਹ ਪਹਿਲਾਂ ਦਾ ਲਾਇਆ ਹੋਇਆ ਹਨਾ।
ਆ ਆਲੂ ਨੇ, ਆ ਆਲੂ।
ਹਾਂ, ਇਹ ਬਾਅਦ ਚ ਲਾਇਆ ਤਾਂ।
ਆਲੂ ਨੇ ਆਪਣੇ, ਇਹਨਾਂ ਨੂੰ ਹਲੇ ਮਨਪ੍ਰੀਤ ਨੇ ਮਿੱਟੀ ਚੜਾਉਣੀ ਆ।
ਤੁਸੀਂ ਕਿਹਾ ਤਾਂ ਮੈਂ ਥੋੜੀ ਤੋੜੀ ਸੀ,
ਹੈਂ,
ਤੁਸੀਂ ਕਿਹਾ ਸੀ ਮੈਂ ਚੜਾਉਂਗਾ।
ਕਿਉਂ ਕਿਹਾ ਤਾਂ ਤੈਂ ਤਾਈ ਮੇਰੇ ਤੋਂ ਬਿਨਾਂ ਕੰਮ ਨਹੀਂ ਹੋਣਾ ਹੈਗਾ। ਮੈਂ ਕਿਹਾ ਚੱਲ ਤੂੰ ਕਰ ਲਈ ਭਾਈ।
ਫਿਰ ਮੈਂ ਵੀ ਨਹੀਂ ਕੀਤਾ, ਤੁਸੀਂ ਵੀ ਨਹੀਂ ਕੀਤਾ,
ਆ ਦੇਖੋ ਜਿਵੇਂ ਆਹ ਲੱਕੜੀ
ਬਚ ਗਿਆ ਹੋਊਗਾ।
ਸਿੱਟਣ ਥੱਲੇ ਨੂੰ
ਤੁਹਾਡੇ। ਆ ਦੇਖੋ ਬਾਬਾ ਕਿੰਨਾ ਨੋਣਾ।
ਕਿਉਂ ਸ਼ਗਨ ਨੂੰ ਹੱਥ ਲਾਉਣੀ ਆ? ਬਸ ਕਰ।
ਉਹ ਪਾਣੀ
ਫੁੱਲ ਗੋਭੀ ਇੰਨੀ ਕੁ ਹੋ ਗਈ ਐਤਕੀ ਨੂਰ ਇੱਥੇ ਹੀ ਖੜੀ ਵੀ ਨਿੱਸਰ ਗਈ, ਨਿੱਸਰ ਬਣੀ ਨਹੀਂ ਬਾਈ ਸਾਤੋਂ।
ਬਣਾ ਬਣਾ ਥੱਕ ਗਏ।
ਹਾਂ, ਥੱਕ ਗਏ ਹਾਰ ਕੇ ਪੰਜ ਸੱਤ ਫੁੱਲ ਕੱਲ੍ਹ ਇੱਕ ਆਪਣੇ ਫਰੈਂਡ ਨੂੰ ਦਿੱਤੇ, ਮੈਂ ਯਾਰ ਤੂੰ ਖਾ ਲਾ। ਆਹ ਪਿਆ ਇੱਕ ਇੱਧਰਲੇ ਪਾਸੇ, ਆ ਗੱਭੇ ਜਿਹੇ ਲੈਣ ਜਿਹਾ, ਇਹ ਚੱਕ ਲੀਆਂ। ਆਹ ਹਾ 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 ਧਨੀਆ ਹੀ ਇਹ ਵੱਢਿਆ ਹੋਇਆ। ਆਹ ਪਿਆਜ਼ ਵੀ ਚਾਹੀਦੇ ਆ।
ਇੱਕ ਅੱਧਾ ਲੈ ਲੈਣਾ ਬਸ ਹੁਣੇ ਤੜਕਾ ਨੂੰ।
ਹਾਂ
ਮੈਂ ਤੋੜਾਂ ਅੰਮਾ? ਮੈਂ
ਜੇ ਛੋਟਾ ਪਿਆਜ਼ ਪੱਟਿਆ ਤਾਂ ਦੇਖ ਲਈ।
ਓਕੇ।
ਨਹੀਂ ਮਾਫੀ ਤਾਂ ਉਹਨੇ ਪੱਟ ਦੇਣਾ, ਤਾਂ ਪੱਟ ਕੇ ਬਾਅਦ ਚੋਂ ਕੱਢਦੀ ਆ।
ਨਹੀਂ
ਰਹਿਣ ਦੇ ਨੂਰ, ਉਦਣ ਵੀ ਤੂੰ ਕਹਿੰਦੀ ਮੈਨੂੰ ਪਤਾ, ਪੱਟਿਆ ਨਾ ਉਦਣ ਖਰਾਬ ਕਰਿਆ।
ਮੈਂ ਦੇਖ ਲਾ ਕਿੰਨੇ ਮੋਟੇ ਮੋਟੇ ਲੈ ਕੇ ਜਾਂਦੀ ਹਾਂ, ਮੈਨੂੰ ਜਾਣਕਾਰੀ ਆ।
ਹਾਂ, ਠੰਡ ਕਰਕੇ ਹਲੇ ਸਬਜ਼ੀ ਵੱਧਦੀ ਫੁੱਲਦੀ ਨਹੀਂ ਉਵੇਂ। ਜਿੱਦਣ ਕੋਰਾ ਜਿਹਾ ਹਟ ਗਿਆ ਉਦਣ ਦੇਖੀ ਸਾਰੀਆਂ ਚੀਜ਼ਾਂ ਕਿਵੇਂ ਵਧਣਗੀਆਂ। ਕੱਲ੍ਹ ਨੂੰ ਆਹ ਪਾਲਕ ਵੱਢਣੀ ਹੈ ਦਾਤੀ ਨਾਲ, ਯਾਦ ਕਰਾਈ ਮੇਰੇ, ਰਗੜ ਕੇ ਵੱਢ ਦੇਣੀ ਐ। ਗਾਹਾਂ ਜਾਵਾਂ ਫਿਰ। ਆਹ ਦੇਖੀ, ਆਹ ਸਾਈਜ਼ ਨਹੀਂ ਵਧੀਆ। ਇੱਕ ਆਹ ਪੱਟਿਆ ਪਿਆ, ਆਹ ਆਹ ਪੱਟਿਆ ਪਿਆ ਦੇ
ਨਹੀਂ ਜੁੜੀ ਹੋਈ ਹੈ ਮਿੱਟੀ, ਚੱਲ ਪਾਣਾ ਨੇ।
ਨਹੀਂ,
ਆ ਬੜਾ ਹੈ,
ਲੈ ਛੋਟਾ ਛੋਟਾ ਤਾਂ ਦੇਖ ਲਓ।
ਬੜਾ ਬਸ ਬਹੁਤ ਆ, ਚਲੋ।
ਇੱਕ ਹੋਰ ਲੈ ਲਾ।
ਇੱਕ ਮੈਂ ਤੋੜੂੰਗੀ ਆਪਣੇ ਪਸੰਦ ਦਾ
ਨਹੀਂ ਬਸ ਬਹੁਤ, ਇੱਕ ਪਿਆ ਵੀ ਹੈ ਘਰੇ, ਪੱਟਣਾ ਹੁੰਦਾ।
ਤੋੜਨਾ ਨਹੀਂ ਹੁੰਦਾ।
ਪੱਟਣਾ, ਇੱਕ ਮੈਂ ਆਪਣੀ ਪਸੰਦ ਦਾ।
ਚੱਲ ਤੋੜ ਲਾ ਫਿਰ, ਨਾ ਪੱਟ ਲਾ,
ਲੈ
ਅਹ ਉਹ ਪਿਆ ਆ ਵਾਲਾ।
ਚੱਕ
ਨੂਰ ਆਹ ਪੱਟ ਲਾ। ਹਾ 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 ਹਾ
ਜਾ ਉਹ ਪੱਟ ਲਾ, ਉਤਰ ਗਿਆ।
ਆਹ ਹਾਂ ਆਹ ਉਹ ਤਾਂ ਇਹ
ਨਾ, ਇਹਦੇ ਨਾਲ ਦਾ। ਹਾਂ ਬਸ ਠੀਕ ਹੈ, ਚੱਲ ਤੂੰ ਚੱਲ ਮੈਂ ਪਿਤਾ ਜਾ ਕਰਾਂ। ਚਲੋ ਚੱਲੀਏ ਘਰ ਨੂੰ, ਮੈਂ ਇਹ ਕਹਿਣਾ।
ਲਿਆ ਨੂੰ ਲਿਆ ਕਤਲ ਕਰ ਦੂਗਾ ਵੀ।
ਚਲੋ ਅੱਜ ਬਣੂ ਸਾਗ, ਪਰ ਸਾਡਾ ਲੋਕਾਂ ਵਾਂਗੂ ਨਹੀਂ ਅਸੀਂ ਬਣਾਉਂਦੇ ਹੈਗੇ ਵੀ ਹੁਣ ਹਫ਼ਤਾ ਇਹੀ ਚੱਲੂ।
ਆ ਦੇਖੋ ਪਾਪ ਮੰਮਾ ਉਹਦੇ ਆ ਦੇਖੋ ਧੁੰਦ ਦਾ ਪਾਣੀ ਆ ਸਾਰਾ ਪਿਆ ਉਹਦੇ ਵਿੱਚ।
ਹਾਂ ਹਾਂ,
ਬਸ ਇਹ ਅੱਜ ਇੰਨਾ ਕੁ ਬਣਾਉਣਾ। ਕਿੰਨੇ ਡੰਗ ਚੱਲੂ ਮੈਂ ਫਿਰ?
ਬੱਦੇ ਹੋ ਗਿਆ ਮੈਨੂੰ ਲੱਗਦਾ।
ਦੋ ਡੰਗ ਚੱਲ ਜੂ, ਇੱਕ ਹੁਣ ਦਾ ਇੱਕ ਸਵੇਰ ਦਾ।
ਹੂੰ, ਅੱਛਾ।
ਮਾੜਾ ਮੋਟਾ ਬਚੂ ਤੀਏ ਡੰਗ ਨੂੰ ਜੇ ਬਚੂ।
ਹੂੰ, ਫਿਰ ਫਾਇਦਾ ਕੀ ਆ? ਉਹ ਤਾਂ ਲੋਕ ਤਾਂ ਧਰ ਲੈਂਦੇ, ਦੋ ਦਿਨ ਦੀ ਵਿੱਚ ਧਰਦੇ ਆ ਸਬਜ਼ੀ, ਵਿੱਚ ਧਰਦੇ ਆ ਸਾਗ। ਆਪਾਂ ਤਾਂ ਸਬਜ਼ੀ ਵੀ ਜੇ ਧਰੀ ਤਾਂ ਇੱਕ ਉਹ ਵੀ ਇੱਕ ਡੰਗ ਦੀ। ਆਪਾਂ ਨੂੰ ਤਾਂ ਕੋਈ ਫਾਇਦਾ ਨਹੀਂ, ਬਸ ਇੱਕ ਇਹ ਫਾਇਦਾ ਵੀ ਹਾਂ ਚੱਲ ਬਦਲਵੀਂ ਚੀਜ਼ ਹੁੰਦੀ ਆ ਬਸ।
ਟੇਸਟ ਬਦਲ ਹੋ ਜਾਂਦਾ ਜ਼ੁਬਾਨ ਦਾ।
ਹੋਰ ਆਪਾਂ ਨੂੰ ਕੋਈ ਫਾਇਦਾ ਨਹੀਂ ਵੀ ਦੋ ਦਿਨ ਬਣਾ ਕੇ ਰੱਖ ਲਓ। ਐਤਕੀ ਮੈਂ ਵੀ ਜਦ ਤੱਕ ਮੁੱਕਦਾ ਨਹੀਂ ਇਹੀ ਚਲਾਉਣਾ।
ਅੱਛਾ
ਬਣਨੇ ਨੀ ਮਾੜਾ ਜਿਹਾ।
ਵਧੀਆ।
ਤੁਸੀਂ ਸਾਰਿਆਂ ਛੱਡ ਕੇ ਸਿੰਗਰੇ ਚੈੱਕ ਕਰੋ
ਆ ਵੀ ਸਿੰਗਰੇ ਪੱਕ ਗਏ, ਪੱਕ ਗਏ।
ਬਈ। ਇਹ ਨਾ ਆ ਦੇਖੋ ਦੇਖੋ ਇਹ ਲੈ
ਇਹ ਨਹੀਂ ਹੁੰਦਾ, ਇਹ ਆ
ਸਭ ਤੋਂ
ਇੰਨੀ ਠੰਡ 'ਚ ਪਤਾ ਨਹੀਂ ਕੌਣ ਮੋਟਰਸਾਈਕਲ ਤੇ ਜਾ ਰਿਹਾ।
ਨੂਰ ਨਾ ਹੱਥ ਲਾ। ਆ ਦੇਖੋ ਕਿੱਡਾ ਸਿੰਗਰਾ।
ਮੈਨੂੰ ਦੇ ਦੇ ਖੇਡਣ ਲਈ।
ਚਲੋ
ਬਿਮਾਰ ਹੋਣ ਵਾਲਾ ਕੰਮ ਆ। ਮੋਟਰਸਾਈਕਲ ਹੈ, ਜਵਾਕ ਨੂੰ
ਹਾਂ, ਠੰਡ ਬਹੁਤ ਆ ਨੂਰ। ਚੱਲ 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 ਚੱਲ।
ਇਹਨੂੰ ਗੋਦੀ ਚ ਲੈ ਲਓ।
ਜਵਾਕ ਦਾ ਵਿੱਚ ਬੈਠਾ
ਹੋਰ ਗੱਬੇ ਬਿਠਾਇਆ ਛੋਟਾ ਜਿਹਾ ਜਮੀ। ਇਹਨੂੰ ਕੁੰਡਾ ਲਾ। ਜਦੋਂ ਇੰਨੀ ਨੂਰ ਤੀ ਕਿੰਨੀ ਚਿਰ ਤੱਕ ਨੂਰ ਨੂੰ ਤਾਂ ਸਾਈਕਲ ਚ ਲੁਕੋ ਕੇ ਲਿਆਉਂਦਾ ਰਿਹਾ।
ਹਾਂ ਦੇ ਰਹੇ ਆ ਤੈਨੂੰ।
ਜਦ ਭਲਾ ਤਾਂ ਜਾਂਦਾ ਹੀ ਨਹੀਂ ਤੇ
ਮਾਂ ਪਿਓ ਤਾਂ ਕੱਲ ਮੰਜੇ ਤੇ ਬੈਠੀ,
ਲੈ
ਮੰਜੇ ਦਾ ਹਾਲ ਦੇਖੋ ਮਾਂ ਪਿਓ ਨੇ ਕੀ ਕੀਤਾ।
ਤੁਸੀਂ ਬੈਠੇ ਹੋ। ਨੂਰ ਗਵਾਹ, ਇਹਨੂੰ ਕੌਣ ਬੈਠਾ ਸੀ?
ਪਰ ਮੰਮਾ ਆਹ ਤੋਂ ਇਹ ਬੈਠ ਕੇ ਮੈਂ ਝੂਠ ਨਹੀਂ ਬੋਲਦੀ, ਸੱਚ ਬੋਲਣਾ।
ਬਸ ਆ ਜਾ ਨੂਰ, ਪੈਰ ਨਾਲ ਚੱਪਲਾਂ ਰੋੜ ਕੇ ਲਿਆ ਮੇਰੀਆਂ, ਉਹ ਪਾਲ ਕੇ ਖਿੰਡ ਗਈ ਅੰਦਰ।
ਕਿੱਥੇ ਪਈਆਂ ਨੇ?
ਇਹ ਤਾਂ ਪਾਲਕ ਗਿਰੀ ਹੋਈ ਆ।
ਹੈਂ
ਮੈਂ ਤਾਂ ਭੁੱਲ ਜਾਣਾ ਵੀ ਇਹ ਤਾਂ ਪਾਲਕ।
ਹੋਰ ਖੰਡਾ ਦੇਣੀ ਉੱਧਰ
ਕਿਉਂ?
ਗਿਰ ਜਾਂਦੀ ਆ ਮਹਾ।
ਅੱਛਾ, ਪਰੇ ਹੋ ਨੂਰ ਜੇ ਗਿਰ ਗਈ ਤਾਂ ਦੇਖ ਲਈ।
ਮੈਂ
ਆ ਕੁੰਡਾ ਨਾ ਖੋਲਿਆ ਕਰ ਯਾਰ ਮੂਹਰਲਾ।
ਹੁਣ ਇਹਨਾਂ ਦੀ ਨਹਾਈ ਧੋਈ ਹੋਊਗੀ,
ਨਹਾਈ ਧੋਈ ਦਾ ਤੈਨੂੰ ਸੌਖਾ ਤਰੀਕਾ ਦੱਸਿਆ ਹੋਇਆ, ਬਸ ਉਹ ਵਰਤ।
ਹੁਣ ਚਾਹ ਬਣੂਗੀ, ਫਿਰ ਉਸ ਤੋਂ ਬਾਅਦ ਸਾਗ ਧਰਿਆ ਜਾਏਗਾ, ਸਾਗ ਧਰਿਆ ਜਾਏਗਾ। ਨੂਰ ਇੱਕ ਮਿੰਟ ਬੁਲਾ ਨਾ, ਹੱਥ ਬਹੁਤ ਠੰਡ ਪਏ ਨੇ ਤੇਰੇ।
ਲਸਣ ਕਿੰਨਾ ਛਿੱਲਿਆ ਮਨਪ੍ਰੀਤ ਨੇ ਆਹ ਭਰ ਕੇ, ਆਹ ਪਲੇਟ ਸਾਰੀ ਲਸਣ ਦੀ ਆ। ਐ ਜੀ ਤਾਂ ਇੱਕ ਕੌਲੀ ਹੋਰ ਛਿੱਲੀ ਹੋਈ ਆ, ਦੋ ਕੌਲੀਆਂ ਛਿੱਲੀਆਂ, ਉਹਦਾ ਕਿੰਨਾ ਛਿੱਲਾ ਉਹ ਚਲਾਈਆ ਹੋਇਆ।
ਕਿੱਥੇ ਆ? ਹਾਂ
ਸਾਦਾ ਸਾਗ ਤਾਂ ਮਾੜਾ ਜਿਹਾ ਉਹਦਾ ਲਸਣ ਵੱਧ ਹੁੰਦਾ।
ਇਹ ਲਸਣ ਤੋਂ ਹੀ ਭੱਜ ਗਏ, ਉਹ ਲਸਣ ਪੈਂਦੀ ਨਹੀਂ।
ਲਸਣ
ਲਸਣ ਵੀ ਤਾਂ ਹੀ ਕਰਦਾ।
ਲਸਣ ਤੋਂ ਬਿਨਾਂ ਸਵਾਦ ਨਹੀਂ। ਆਓ ਆ ਗਏ ਤੇ ਕੁੱਤੇ ਸੜਕ ਪਰ ਆ ਗਏ ਮਾਂ ਪਿਤਾ ਉਹਦੇ।
ਦਿਖਾਈ।
ਹਾਂ।
ਦਿਖਦੇ ਆ ਇੱਥੋਂ, ਦੇਖਾਂ।
ਉਹ ਲੈ ਲਓ ਪਾਪਾ, ਮੈਂ ਵੀ ਦੇਖੂੰਗੀ। ਬੈਠ।
ਲੈ ਦੱਸ।
ਨੂਰ ਨੂੰ ਜ਼ਿਆਦਾ ਦਿਖਾਓ, ਨੂਰ ਜ਼ਿਆਦਾ ਔਖੀ ਹੈ।
ਮੇਰੇ ਖੜਾ ਪਾਪਾ।
ਨੂਰ ਗਿੱਲਾ ਪਿੱਛੇ ਚੱਕ ਕੇ ਲਿਆ ਟੋਕਰੀ ਉੱਥੋਂ।
ਬਸ ਲੰਘ ਗਏ। ਆ ਭਰਤਾ ਸ਼ੈਂਕ ਲਾ ਕੇ ਵਿੱਚ ਕੌਲੀ। ਆ ਇਹ ਧੋਣ ਦਾ ਤਰੀਕਾ ਸਾਗ ਦਾ। ਤੇ ਪੱਤਾ ਪੁੱਠਾ ਕਰਕੇ ਰਹਾਈਆਂ ਨੇ, ਸੁਰਾ ਸਾਰਾ ਤਾਂ ਨਹੀਂ ਪਿਆ ਹੋਇਆ ਜਮਾਂ।
ਨਾ, ਅੱਜ ਠੰਡ 'ਚ ਕੁਛ ਨਹੀਂ।
ਹਾਲੇ ਸਾਫ਼ ਆ।
ਚਾਹ ਪੀ ਲੈ, ਚਾਹ ਤਾਂ ਪੀ ਲੈ, ਚਾਹ ਤਾਂ ਖਾਣਾ
ਮੂਲੀਆਂ ਖਾਵਾਂਗੇ, ਨਾਲ ਅਮਰੂਦ ਪਿਆ ਟਾਕੀ 'ਚ।
ਰੇੜੀ ਉੱਧਰ ਛੱਡਿਆ।
ਛੱਡ ਕੇ ਆਉਂਦਾ। ਪੱਤਾ ਪਾਣੀ ਲਾ ਲੈਣਾ ਤਾਂ ਉੱਥੇ ਤੁਹਾਨੂੰ ਹੁੰਦੇ ਆ।
ਬਸ ਪੱਤਾ ਤਾਂ ਫਿਰ ਜ਼ਿਆਦਾ ਟਾਈਮ ਲੱਗਦਾ, ਹੁਣ ਮੈਂ ਚਾਹ ਧਰ।